ਬਿਆਸ ਦਰਿਆ ਦੇ ਕਿਨਾਰੇ ਰਹਿਣ ਵਾਲੇ ਲੋਕਾਂ ਦੇ ਲਈ ਇਹ ਅਲਰਟ ਹੈ। ਹਰੀਕੇ ਹੈੱਡ ਤੋਂ ਬਾਅਦ ਸਤਲੁਜ ਦੇ ਕਿਨਾਰੇ ਰਹਿਣ ਵਾਲੇ ਲੋਕਾਂ ਲਈ ਵੀ ਇਹ ਅਲਰਟ ਹੈ। ਅੱਜ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਇਹ ਫੈਸਲਾ ਕੀਤਾ ਗਾ ਕਿ ਜਦੋਂ ਹੀ ਪੌਂਗ ਡੈਮ ਦੇ ਵਿੱਚ ਪਾਣੀ ਦਾ ਲੈਵਲ ਤੇਰਾਂ ਸੌ ਨੱਬੇ ਫੁੱਟ ਨੂੰ ਟੱਚ ਕਰੂਗਾ ਜਾਂ ਉਹਨੂੰ ਕ੍ਰਾਸ ਕਰੂਗਾ, ਤਾਂ ਜਿਹੜਾ ਪੌਂਗ ਡੈਮ ਤੋਂ ਬਿਆਸ ਦੇ ਵਿੱਚ ਪਾਣੀ ਪਹਿਲਾਂ ਹੀ ਸੱਤਰ ਹਜ਼ਾਰ ਕਿਊਸਕ ਛੱਡਿਆ ਜਾ ਰਿਹਾ, ਉਹਦੇ ਵਿੱਚ ਹੋਰ ਵਾਧਾ ਕੀਤਾ ਜਾਊਗਾ, ਕਿਉਂਕਿ ਪਿੱਛੋਂ ਅੱਜ ਜਿਹੜਾ ਪਾਣੀ ਦੀ ਆਮਦ ਆ ਉਹ ਲਗਭਗ ਢਾਈ ਲੱਖ ਕਿਊਸਕ ਆ ਰਹੀ ਆ। ਪਿੱਛੇ ਪਹਾੜਾਂ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਪੈ ਗਏ ਨੇ। ਸੋ ਉਹਦੇ ਬਾਰੇ ਡਾਟਾ ਇਹ ਸਾਂਝਾ ਕੀਤਾ ਗਿਆ ਕਿ ਜਦੋਂ ਤੇਰਾਂ ਸੌ ਨੱਬੇ ਫੁੱਟ ਨੂੰ ਕ੍ਰਾਸ ਕਰੂਗਾ ਤਾਂ ਅੱਸੀ ਹਜ਼ਾਰ ਕਿਊਸਕ ਪਾਣੀ ਛੱਡਿਆ ਜਾਊ ਬਿਆਸ ਦੇ ਵਿੱਚ। ਪੌਂਗ ਡੈਮ ਤੋਂ ਜਦੋਂ ਤੇਰਾਂ ਸੌ ਇਕਾਨਵੇਂ ਨੂੰ ਟੱਚ ਕਰੂਗਾ ਤਾਂ ਵਧਾ ਕੇ ਪਾਣੀ ਪਚਾਸੀ ਹਜ਼ਾਰ ਕਰ ਦਿੱਤਾ ਜਾਊ। ਜੇ ਤੇਰਾਂ ਸੌ ਬਾਨਵੇਂ ਨੂੰ ਟੱਚ ਕਰਦਾ ਤਾਂ ਨੱਬੇ ਹਜ਼ਾਰ ਕਰ ਦਿੱਤਾ ਜਾਊਗਾ। ਜੇ ਤੇਰਾਂ ਸੌ ਤਰਾਨਵੇਂ ਨੂੰ ਟੱਚ ਕਰਦਾ ਤਾਂ ਪਚਾਨਵੇਂ ਹਜ਼ਾਰ ਕਿਊਸਕ ਪਾਣੀ ਛੱਡਿਆ ਜਾਊ ਬਿਆਸ ਦੇ ਵਿੱਚ। ਜੇਕਰ ਤੇਰਾਂ ਸੌ ਚੁਰਾਨਵੇਂ ਫੁੱਟ ਨੂੰ ਟੱਚ ਕਰਦਾ ਤਾਂ ਇੱਕ ਲੱਖ ਕਿਊਸਕ ਪਾਣੀ ਕਰ ਦਿੱਤਾ ਜਾਊਗਾ ਬਿਆਸ ਦੇ ਵਿੱਚ। ਮੋਟੀ ਮੋਟੀ ਜਿਹੀ ਗੱਲ, ਜੇਕਰ ਤੇਰਾਂ ਸੌ ਅਠਾਨਵੇਂ ਫੁੱਟ ਤੱਕ ਡੈਮ ਚਲਿਆ ਜਾਂਦਾ ਭਰਦਾ ਭਰਦਾ, ਤਾਂ ਫਿਰ ਬਿਆਸ ਦਰਿਆ ਦੇ ਵਿੱਚ ਡੇਢ ਲੱਖ ਕਿਊਸਕ ਪਾਣੀ ਛੱਡਿਆ ਜਾਊਗਾ। ਜੇਕਰ ਡੈਮ ਤੇਰਾਂ ਸੌ ਨੜਿਨਵੇਂ ਫੁੱਟ ਨੂੰ ਵੀ ਪਾਰ ਕਰ ਜਾਂਦਾ, ਫਿਰ ਬਿਆਸ ਦੇ ਵਿੱਚ ਜਿਹੜਾ ਇੱਕ ਲੱਖ ਸੱਤਰ ਹਜ਼ਾਰ ਕਿਊਸਕ ਪਾਣੀ ਛੱਡਿਆ ਜਾਊਗਾ। ਜੇਕਰ ਪਾਣੀ ਪਿੱਛੋਂ ਇਸ ਤਰ੍ਹਾਂ ਹੀ ਆਉਂਦਾ ਰਿਹਾ, ਅੱਗੇ ਜਿੰਨਾ ਪਾਣੀ ਛੱਡਿਆ ਜਾ ਰਿਹਾ ਉਹਦੇ ਨਾਲ ਵੀ ਡੈਮ ਡਾਊਨ ਨਹੀਂ ਆਉਂਦਾ ਤੇ ਡੈਮ ਚੌਦਾਂ ਸੌ ਫੁੱਟ ਨੂੰ ਟੱਚ ਕਰ ਦਿੱਤਾ ਜਾਂਦਾ ਗਾ, ਫਿਰ ਜਿੰਨਾ ਪਾਣੀ ਪਿੱਛੋਂ ਆਊਗਾ ਉਹ ਪਾਣੀ ਸਿੱਧਾ ਬਿਆਸ ਦੇ ਵਿੱਚ ਛੱਡਣ ਦੀ ਨੌਬਤ ਜਿਹੜੀ ਆਊਗੀ। ਜਿਹੜੇ ਮੀਂਹ ਨੇ ਪਹਾੜਾਂ ਦੇ ਵਿੱਚ ਲਗਭਗ ਅੱਜ ਅੱਧੀ ਰਾਤ ਤੱਕ ਜਾਂ ਕੱਲ੍ਹ ਸਵੇਰ ਤੱਕ ਹੋਰ ਪੈਣ ਦੇ ਆਸਾਰ ਨੇ, ਖਾਸ ਤੌਰ ਤੇ ਜਿਹੜਾ ਜੰਮੂ ਖੇਤਰ ਜਾਂ ਇਹ ਜਿੱਥੋਂ ਬਿਆਸ ਦਰਿਆ ਜਿਹਦੀਆਂ ਸਹਾਇਕ ਨਦੀਆਂ ਆਉਂਦੀਆਂ ਨੇ ਉਹਨਾਂ ਖੇਤਰਾਂ ਦੇ ਵਿੱਚ, ਹਿਮਾਚਲ ਦੇ ਹਿਮਾਚਲ ਦੇ ਵਿੱਚ ਕੱਲ੍ਹ ਸਵੇਰ ਤੱਕ ਮੀਂਹ ਪੈਣ ਦੇ ਆਸਾਰ ਨੇ। ਇਹਦਾ ਮਤਲਬ ਪਿੱਛੇ ਹਜੇ ਹੋਰ ਪਾਣੀ ਆਉਣ ਦੇ ਆਸਾਰ ਨੇ। ਸੋ ਲਗਭਗ ਇਸ ਟਾਈਮ ਛੱਬੀ ਅਗਸਤ ਦੋ ਹਜ਼ਾਰ ਪੱਚੀ ਤੇ ਦੁਪਹਿਰ ਦੇ ਤਿੰਨ ਵਜੇ ਦਾ ਸਮਾਂ ਹੋ ਗਿਆ, ਜਿਹੜਾ ਇਸ ਵੇਲੇ ਤੱਕ ਪੌਂਗ ਡੈਮ ਦਾ ਲੈਵਲ ਆ ਉਹ ਤੇਰਾਂ ਸੌ ਨੱਬੇ ਫੁੱਟ ਤੋਂ ਕ੍ਰਾਸ ਕਰ ਗਿਆ ਹੋਣਾਗਾ। ਜਿਵੇਂ ਜਿਵੇਂ ਉੱਪਰ ਕ੍ਰਾਸ ਕਰਦਾ ਜਾਊਗਾ, ਤਿਵੇਂ ਤਿਵੇਂ ਪੌਂਗ ਡੈਮ ਤੋਂ ਪਾਣੀ ਜਿਹੜਾ ਬਿਆਸ ਦਰਿਆ ਦੇ ਵਿੱਚ ਰਿਲੀਜ਼ ਕੀਤਾ ਜਾਊਗਾ ਉਹ ਵਧਾਇਆ ਜਾਊਗਾ। ਜੇਕਰ ਪਿੱਛੋਂ ਪਾਣੀ ਦੀ ਮਿਕਦਾਰ ਘਟ ਜਾਂਦੀ ਆ ਤਾਂ ਫਿਰ ਇਹ ਜ਼ਰੂਰੀ ਨਹੀਂ ਹੈਗਾ ਕਿ ਉਹ ਤੇਰਾਂ ਸੌ ਚੁਰਾਨਵੇਂ, ਪਚਾਨਵੇਂ, ਛਿਆਨਵੇਂ, ਸਤਾਨਵੇਂ ਫੁੱਟ ਤੱਕ ਜਾਊਗਾ ਤੇ ਪਾਣੀ ਜ਼ਿਆਦਾ ਛੱਡਿਆ ਜਾਊਗਾ, ਫਿਰ ਘਟਾਇਆ ਵੀ ਜਾ ਸਕਦਾ। ਪਰ ਰੱਬ ਨਾ ਕਰੇ ਜੇਕਰ ਪਾਣੀ ਦਾ ਲੈਵਲ ਲਗਾਤਾਰ ਵੱਧਦਾ ਗਿਆ, ਫਿਰ ਜਿਹੜੇ ਛੱਡਿਆ ਜਾ ਰਿਹਾ ਪਾਣੀ ਉਹਦੀ ਮਿਕਦਾਰ ਲਗਾਤਾਰ ਵਧਾਉਣੀ ਪਊਗੀ। ਸੋ ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵੱਲੋਂ ਬਕਾਇਦਾ ਜਿਹੜਾ ਲੈਟਰ ਹੈ ਇਸ ਬਾਰੇ ਜਾਰੀ ਕੀਤਾ ਗਿਆ ਗਾ, ਤੇ ਜਿਹੜੇ ਵੀ ਸੱਜਣ, ਜਿਹੜੇ ਵੀ ਪਬਲਿਕ, ਜਿਹੜੇ ਵੀ ਲੋਕ ਬਿਆਸ ਦੇ ਕਿਨਾਰੇ ਵਸਦੇ ਆ ਤੇ ਹਰੀਕੇ ਹੈੱਡ ਤੋਂ ਬਾਅਦ ਸਤਲੁਜ ਦੇ ਕਿਨਾਰੇ ਵਸਦੇ ਆ, ਉਹਨਾਂ ਦੇ ਲਈ ਇਹ ਅਲਰਟ ਹੈ, ਕਿਉਂਕਿ ਬਿਆਸ ਦਾ ਪਾਣੀ ਹਰੀਕੇ ਹੈੱਡ ਆ ਕੇ ਸਤਲੁਜ ਦੇ ਨਾਲ ਮਿਲਦਾ ਤੇ ਫਿਰ ਸਤਲੁਜ ਦਾ ਪਾਣੀ ਅੱਗੇ ਜਿਹੜਾ ਫਿਰੋਜ਼ਪੁਰ, ਤਰਨਤਾਰਨ ਦੇ ਫਾਜ਼ਿਲਕਾ ਜ਼ਿਲ੍ਹਿਆਂ ਦੇ ਨਾਲ ਖਹਿੰਦਾ ਖਹਿੰਦਾ ਅੱਗੇ ਲੰਘਦਾ ਗਾ। ਸੋ ਅਗਲੇ ਅਠਤਾਲੀ ਘੰਟੇ ਇਹਨਾਂ ਇਲਾਕਿਆਂ ਦੇ ਲਈ ਬਹੁਤ ਨਾਜ਼ੁਕ ਨੇ। ਤੇ ਪਿੱਛੇ ਜਿਹੜਾ ਥੀਨ ਡੈਮ ਪਹਿਲਾਂ ਹੀ ਓਵਰਫਲੋ ਜਾਣੀ ਕਿ ਭਰਿਆ ਹੋਇਆ ਪੂਰਾ, ਤਾਂ ਰਾਵੀ ਦੇ ਕਿਨਾਰੇ ਵੀ ਜਾਂ ਰਾਵੀ ਦੇ ਸਹਾਇਕ ਨਦੀਆਂ ਦੇ ਕਿਨਾਰੇ ਵੀ ਹਾਲਾਤ ਜਿਹੜੇ ਨਾਜ਼ੁਕ ਨੇਗੇ। ਬਾਕੀ ਅੱਜ ਪੁਆਧ ਖੇਤਰ, ਮਾਝਾ ਖੇਤਰ ਤੇ ਦੁਆਬਾ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਹਜੇ ਅੱਧੀ ਰਾਤ ਤੱਕ ਹੋਰ ਮੀਂਹ ਪੈਣ ਦੇ ਆਸਾਰ ਨੇ, ਭਾਵੇਂ ਕਿਤੇ ਮੀਂਹ ਰੁਕ ਵੀ ਗਿਆ। ਥੋੜੇ ਬਹੁਤੇ ਆਸਾਰ ਮਾਲਵੇ ਦੇ, ਕੇਂਦਰੀ ਮਾਲਵੇ ਦੇ ਕੁਝ ਜ਼ਿਲ੍ਹਿਆਂ ਵਿੱਚ ਤੇ ਉੱਤਰੀ ਹਰਿਆਣੇ ਦੇ ਵਿੱਚ ਵੀ ਨੇ ਕਿ ਹਜੇ ਹੋਰ ਮੀਂਹ ਪੈ ਸਕਦਾ। ਕੱਲ ਸਵੇਰ ਤੋਂ ਬਾਅਦ ਇਹ ਸਿਸਟਮ ਕਮਜ਼ੋਰ ਪੈਣਾ ਸ਼ੁਰੂ ਹੋ ਜਾਊਗਾ ਤੇ ਉਸ ਤੋਂ ਬਾਅਦ ਦੋ ਕੁ ਦਿਨ ਮੀਂਹ ਵਾਲੇ ਪੱਖ ਤੋਂ ਥੋੜੀ ਜਿਹੀ ਰਾਹਤ ਰਹੂ। ਮੀਂਹ ਹਾਲਾਂਕਿ ਪਊ ਕਿਤੇ ਕਿਤੇ, ਪਰ ਇਸ ਪੱਧਰ ਦਾ ਪੈਣ ਦੇ ਆਸਾਰ ਜਿਹੜਾ ਨਹੀਂ ਹੋਣਗੇ। ਸੋ ਫਿਲਹਾਲ ਬਿਆਸ ਕਿਨਾਰੇ ਅਲਰਟ ਹੈ। ਜਿੰਨਾ ਪਾਣੀ ਪਿੱਛੋਂ ਆਈ ਜਾਊ, ਜਿੰਨਾ ਪੌਂਗ ਡੈਮ ਦਾ ਲੈਵਲ ਤਾਹਾਂ ਜਾਈ ਜਾਊ, ਓਨਾ ਹੀ ਪਾਣੀ ਰਿਲੀਜ਼ ਅੱਗੇ ਬਿਆਸ ਦੇ ਵਿੱਚ ਜ਼ਿਆਦਾ ਵਧਾਉਣਾ ਪਊਗਾ। ਸੋ ਇਸ ਪੱਖ ਤੋਂ ਥੋੜਾ ਜਿਹਾ ਗੌਰ ਰੱਖਿਓ ਜੀ।